ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਕੈਂਪ ਆਪਣਾ ਕਰਤਾ ਜੇ ਚਾਲੂ, ਪਹਿਲਾ ਦਿਨ ਉਸਤਾਦ ਤੇ ਲੱਗੇ ਆ ਮਿਹਨਤ ਲਵਾਉਣ ਉਸਤਾਦ ਜੀ। ਤੇ ਪਹਿਲੇ ਦਿਨ ਆ ਗਏ ਅੱਜ ਆਪਣੇ ਮੁੰਡੇ, 35-40 ਦੇ ਕਰੀਬ ਬੰਦੇ ਆ ਗਏ ਅੱਜ। ਤੁਹਾਨੂੰ ਦਿਖਾਉਣੇ ਅੱਗੇ ਫੇਰ ਕਿੰਨਾ ਅੱਜ ਹਲਕੀ ਲਵਾਈ ਜਾਊਗੀ ਮਿਹਨਤ, ਬਾਹਲੀ ਭਾਰੀ ਨਹੀਂ। ਲਓ ਵੀ ਮਿੱਤਰੋ, ਲੈ ਵੀ ਸਪਰਿੰਟਾਂ ਚੱਲ ਪਈਆਂ ਵਾ। ਚਲੋ, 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 ਖਿੱਚ ਕੇ ਰੱਖੋ ਕੰਮ ਨੂੰ। ਲਓ ਵੀ, ਇੱਕ ਸੈੱਟ ਆਹ ਤੁਰਿਆ ਆਉਂਦਾ ਵਾ, ਇੱਕ ਸੈੱਟ ਆਹ ਤੁਰਿਆ ਆਉਂਦਾ। ਚਲੋ, ਚਲੋ, ਚੱਲ। ਚੱਲ ਵੀ, ਚੱਲ ਵੀ, ਖਿੱਚਦੇ ਕੰਮ ਨੂੰ। ਭਾਜੀ, ਕੀ ਹਾਲ ਆ?
ਹਾਂਜੀ, ਠੀਕ ਹੈ ਜੀ।
ਮੈਂ ਫੇਰ ਚਾਲੂ ਕਰਤਾ ਕੰਮ, ਹੈਂ?
ਕਰਤਾ ਜੀ, ਕਰਤਾ ਜੀ।
ਚਲੋ ਵਧੀਆ।
ਕੀ ਗੱਲ ਆ ਜੀ? ਹੁਣ
ਜਿਆਦੀ ਕਾਹਲੀ ਆ। ਬਾਅਦ ਵੇਖੀਂ ਜਦੋਂ ਭਾਜੀ ਨੇ ਭਜਾਇਆ, ਫੇਰ ਭੱਜ ਨਹੀਂ ਹੋਣਾ ਤੁਹਾਡੇ ਕੋਲ।
ਕੱਲ੍ਹ ਦੇਖਿਆ ਕੀ ਕਰਦੇ?
ਕੱਲ੍ਹ ਭਾਜੀ ਹੁਣ ਪਹਿਲਾ ਦਿਨ ਵਾ ਤੇ ਤੂੰ ਧੱਕਾ ਨਾ ਹੀ ਕਰਿਓ ਹਜੇ।
ਨਹੀਂ, ਹਫ਼ਤਾ ਨਹੀਂ ਕਹਿਣਾ।
ਤੇ ਰੌਣਕ ਵਾਹਵਾ ਲੱਗ ਗਈ ਓਦਾਂ ਤਾਂ।
ਆ ਗਏ 40 ਕੁ ਦੇ।
40 ਦੇ ਨੇੜੇ ਛੇੜੇ ਆ ਗਏ ਈ ਅੱਜ। ਕਹਿੰਦੇ ਅਨਮੋਲ ਨਲ ਮਾਣਕ ਵੀ ਆਇਆ ਜੀ ਅੱਕ, ਕਹਿੰਦੇ ਹੈਪੀ ਦੇ ਥਾਪੀ ਵੱਜ ਗਈ ਆ, ਲੁਕੋ ਕੇ ਮਾਰੀ ਕਹਿੰਦੇ ਜੋਤਾ। ਏ ਚੱਲ ਵੀ। ਲਓ ਵੀ ਹਿੰਦਾ ਪਤਾ ਨਹੀਂ ਕੱਪੜੇ ਚੱਕ ਰਿਹਾ ਵਾ, ਪਤਾ ਨਹੀਂ ਕੱਪੜੇ ਲਾਹ ਰਿਹਾ ਵਾ, ਇਹ ਰੱਬ ਹੀ ਜਾਣਦਾ ਵਾ। ਭਾਈ ਜੈਕਟ ਗਾਇਬ ਹੋ ਗਈ ਤੇ ਹਿੰਦੇ ਕੋਲ ਲੈ ਸਕਦੇ ਆਪਦੀ ਮੇਰੇ ਵੀਰ ਭਰਾ। ਚਲੋ, ਚਲੋ, ਚੱਲ ਵੀ। ਲਓ ਵੀ ਮੰਤਰੀ ਸਾਹਿਬ। ਚਲੋ, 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 ਚਲੋ। ਕੀ ਮੰਗਦਾ ਵਾ? ਇੰਗਲਿਸ਼ ਚ ਮੰਗ, ਇੰਗਲਿਸ਼ ਚ। ਇੰਗਲਿਸ਼ ਚ। ਵਾਟਰ, ਵਾਟਰ ਚਾਹੀਦਾ, ਵਾਟਰ। ਭਾਜੀ ਪਾਣੀ ਮੰਗਣ ਲਾਤੇ ਆ ਬੰਦੇ। Give me some water.
ਆ ਭਾਈ ਪਿੱਛੇ ਨੂੰ ਕਰ ਆਈਏ ਨੂੰ।
ਚੱਲ, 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 ਚੱਲ। ਖਿੱਚ ਦੋ। ਭਾਈ ਹਰਮਨ ਕਹਿੰਦਾ ਘੱਟ ਲਵਾਏ, ਪ੍ਰਭਾਤ ਫੇਰੀ ਤੇ ਵੀ ਜਾਣਾ ਵਾ। ਮੁੱਕ ਗਈਆਂ ਵਾ। ਉਹ ਵੇਖਿਆ, ਇਹਨੂੰ ਸਾਰਾ ਪਤਾ ਵਾ ਮੁੱਕ ਗਈਆਂ। ਇਹਨੂੰ ਸਭ ਪਤਾ ਹੁੰਦਾ, ਪਹਿਲਾਂ ਮੁਆਇਨਾ ਕਰਦਾ ਘਰੋਂ ਘਰੀ ਜਾ ਕੇ, ਅੱਜ ਕੀ ਆ, ਭੁਜੀਆ ਬਦਾਨਾ ਵਾ, ਕੀ ਆ, ਸਮੋਸੇ ਆ।
10 ਹੋ ਗਈਆਂ ਬਈ।
ਐਵੇਂ 10 ਹੋ ਗਈਆਂ ਵੀ, ਪਹਿਲਾਂ ਲਾਉਣ ਲੱਗਾ ਸੀ ਭਾਈ, ਲਾਉਣ ਲੱਗਾ ਸੀ ਪਹਿਲਾਂ। ਪਹਿਲਾਂ ਲਾਉਣ ਲੱਗਾ ਹੈਗਾ। ਹੋ ਗਈਆਂ ਵਾ 10?
ਹਾਂਜੀ ਬਈ। ਪ੍ਰਭਾਤ ਫੇਰੀਆਂ ਵੀ ਹੋ ਗਈਆਂ।
ਪ੍ਰਭਾਤ ਫੇਰੀਆਂ ਵੀ 10 ਹੋ ਗਈਆਂ ਕਹਿੰਦਾ, ਤੇ ਸਪਰਿੰਟਾਂ ਵੀ ਪੂਰੀਆਂ ਹੋ ਗਈਆਂ। ਲੋਕ ਨਾ, ਲੋਕ ਨਾ।
ਚਲੋ, ਚਲੋ, ਪਾਣੀ ਪੀ ਲਓ, ਪਾਣੀ।
ਆਪਣੇ ਕੋਲ ਆਹ ਹੀ ਸੀਗਾ। ਤੁਸੀਂ ਦੋਵੇਂ ਭੱਜੋਗੇ ਫੇਰ, ਹੈਂ? ਤਿਆਰੀ ਆ? ਵੈਰੀ ਗੁੱਡ, ਚਲੋ।
ਰੌਣਕਾਂ ਕਹਿੰਦੇ ਲੱਗ ਗਈਆਂ, ਲੱਗ ਗਈਆਂ ਰੌਣਕਾਂ। ਚਲੋ, ਚਲੋ, ਚਲੋ। ਏਦਾਂ ਈ ਵਾਪਸ, ਏਦਾਂ ਈ ਵਾਪਸ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓ ਬੱਲੇ ਸਾਗਰ, ਓ ਬੱਲੇ ਸਾਗਰ। ਇੱਕ ਹੋਰ, ਇੱਕ ਹੋਰ, ਚੱਲ, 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 ਚੱਲ। ਏਦਾਂ ਨਹੀਂ ਜਾਨ ਛੁੱਟਣੀ ਕਾਕੇ। ਚਲੇ, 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 ਚੱਲ, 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 ਪਾ ਦੇ ਗੇਅਰ, ਪਾ ਦੇ, ਪਾ ਦੇ। ਚੱਲ, ਚੱਲ। ਮੈਂ ਕਿਹਾ ਲਿਆ ਕੇ ਦਿੰਨਾ ਤੈਨੂੰ। ਗੰਢਿਆਂ ਦੀਆਂ ਵੀ ਲਿਆਉਣਾ, ਭੂਕਾਂ ਵੀ ਲੈ ਆਉਣੀਆਂ। ਦੂਜਾ ਖਵਾਇਆ ਕਰਨਾ ਇਹਨੂੰ।
ਸੈਲਡ।
ਸੈਲਡ।
ਉਹ ਦੇ ਕੱਖ ਨਾ ਏਦਾਂ।
ਲਸਣ ਖਵਾਇਆ ਕਰਨਾ ਹਰਮਨ। ਲੀਵਰ ਸਹੀ ਕਰ ਦੇਣੇ ਤੁਹਾਡੇ ਸਾਰਿਆਂ ਦੇ। ਚਲੋ, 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 ਜੋਤੇ। ਚਲੋ, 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 ਚੱਲ। ਜੱਕਾਂ ਤੱਕਾਂ 'ਚ ਹੀ ਆ, ਜੱਕਾਂ ਤੱਕਾਂ 'ਚ ਹੀ ਆਵੇ। ਜੇ ਤੁਸੀਂ ਪਹਿਲੇ ਤੇ ਆ ਗਏ ਨਾ ਅੱਜ, ਤੇ ਤੁਹਾਨੂੰ ਮੇਰੇ ਲਈ ਸ਼ਾਬਾਸ਼। ਕਹਿੰਦਾ ਆਂਡੇ। ਉਹ ਸਾਗਰ ਨੂੰ ਆ ਸਾਰਾ ਕੁਝ, ਤੁਹਾਨੂੰ ਕੁਛ ਨੀ ਗਾ ਜੀ। ਚਲੋ, ਚਲੋ, ਚਲੋ। ਖਿੱਚ ਕੇ, ਖਿੱਚ ਕੇ, ਦੱਬ ਕੇ। Very good, very good, very. ਆ ਆਉਂਦਾ ਈ ਆ ਵੇ।
ਚੱਲ, ਚੱਲ।
ਮੁੜੋ, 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 ਮੁੜੋ।
ਇਹਦੀਆਂ ਗਰਾਰੀਆਂ ਬਦਲਣ ਵਾਲੀਆਂ।
ਇਹ ਖਰਾਦੀਏ ਤੇ ਲਗਾਣ ਵਾਲਾ ਹੋਇਆ ਹੋਇਆ ਵਾ।
ਓ ਭਾਈ, ਇੱਕ ਬ੍ਰੇਕ ਹੋਣਾ ਖਰਾਬ।
ਬ੍ਰੇਕ ਖਰਾਬ ਆ ਬੰਦੇ ਦੀ।
ਲੈਦਰ ਪਾਉਣ ਵਾਲੇ।
ਚਲੋ, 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 ਵੈਰੀ ਗੁੱਡ। ਲਓ ਵੀ ਮਿੱਤਰੋ, ਚਲੋ, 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 ਸ਼ਾਬਾਸ਼। Very good. ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਗਏ, ਭੱਜ ਗਏ, ਭੱਜ ਗਏ। ਸ਼ਾਬਾਸ਼, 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 ਸ਼ਾਬਾਸ਼। Very good, very good.
ਲਓ ਵੀ, ਚਲੋ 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 ਚਲੋ, ਵਜਾਤੀ। ਲਓ ਵੀ, ਅਗਲੇ ਸੈੱਟ ਵਾਲੇ ਬੈਠ ਗਏ ਚੋਬਰ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।